ਹਾਂਜੀ, ਆਪ ਸਭ ਨੂੰ Kaur-media ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਹਾਕਮ ਸ਼ਾਇਦ ਆਪਣੀ ਮਸ਼ਹੂਰੀ ਦੇ ਇਸ਼ਤਿਹਾਰ ਤੇ ਉਦਘਾਟਨੀ ਭਾਸ਼ਣਾਂ ਦੀਆਂ ਸੁਰਖੀਆਂ ਤੇ ਸਰਸਰੀ ਨਜ਼ਰ ਮਾਰਨ ਤੋਂ ਸਿਵਾਏ ਆਮ ਲੋਕਾਂ ਨਾਲ ਸੰਬੰਧਿਤ ਅਤੇ ਮਹੱਤਵਪੂਰਨ ਮੁੱਦਿਆਂ ਬਾਰੇ ਛਪੀਆਂ ਖਬਰਾਂ ਪੜ੍ਹਨ ਸੁਣਨ ਦੇ ਆਦੀ ਹੀ ਨਹੀਂ। ਪੇਟ ਦੀ ਅੱਗ ਬੁਝਾਉਣ ਤੋਂ ਅਸਮਰੱਥ ਗੁਰਬਤ ਮਾਰੇ ਲੋਕਾਂ ਵੱਲੋਂ ਆਏ ਦਿਨ ਕੀਤੀਆਂ ਜਾਂਦੀਆਂ ਖੁਦਕੁਸ਼ੀਆਂ, ਸਮਾਜ ਵਿਰੋਧੀ ਧੰਦਿਆਂ ਵਿੱਚ ਨੌਜਵਾਨਾਂ ਦੀ ਵੱਧਦੀ ਜਾ ਰਹੀ ਸ਼ਮੂਲੀਅਤ ਤੇ ਸਰਕਾਰ ਵਿਰੋਧੀ ਨਾਅਰੇ ਲਾਉਂਦੀਆਂ ਭੀੜਾਂ ਬਾਰੇ ਵੀ ਹਾਕਮਾਂ ਦੀ ਕੋਈ ਫਿਕਰਮੰਦੀ ਨਹੀਂ ਜਾਪਦੀ। ਪੰਜਾਬ ਦੀ ਹੱਦੋਂ ਵੱਧ ਵਿਗੜ ਚੁੱਕੀ ਤੇ ਦਿਨੋਂ ਦਿਨ ਹੋਰ ਖਤਰਨਾਕ ਹੁੰਦੀ ਜਾ ਰਹੀ ਕਾਨੂੰਨ ਪ੍ਰਬੰਧ ਦੀ ਸਥਿਤੀ ਰੰਗਲੇ ਪੰਜਾਬ ਦੀਆਂ ਮਨੋਕਲਪਿਤ ਬਾਤਾਂ ਬਣਾਉਣ ਵਾਲੇ ਚੁਟਕਲਿਆਂ ਦੇ ਮਾਹਰ ਮੁੱਖ ਮੰਤਰੀ ਦਾ ਧਿਆਨ ਖਿੱਚਣ ਵਿੱਚ ਹਾਲੇ ਵੀ ਅਸਫਲ ਹੈ। ਇਉਂ ਜਾਪਦਾ ਹੈ ਹਾਲੇ ਉਹ ਇਹਨਾਂ ਡਰਾਉਣੀਆਂ ਸਥਿਤੀਆਂ ਦੇ ਕਿਸੇ ਹੋਰ ਅਗਲੇਰੀ ਟੀਸੀ ਤੇ ਪੁੱਜਣ ਦੀ ਤਾਕ ਵਿੱਚ ਹਨ। ਲੁੱਟ ਖੋਹ, ਚੋਰੀ, ਡਕੈਤੀ ਤੇ ਫਿਰੌਤੀ ਵਸੂਲਣ ਦੀਆਂ ਘਟਨਾਵਾਂ ਹਰ ਰੋਜ਼ ਵਾਪਰ ਰਹੀਆਂ ਹਨ। ਬਾਜ਼ਾਰ ਵਿੱਚ ਤੁਰੀਆਂ ਜਾਂਦੀਆਂ ਔਰਤਾਂ ਤੇ ਲੜਕੀਆਂ ਦੇ ਪਰਸ, ਗਹਿਣੇ, ਮੋਬਾਈਲ ਆਦਿ ਖੋਹਣ ਦੀਆਂ ਵੀ ਅਣਗਿਣਤ ਵਾਰਦਾਤਾਂ ਵਾਪਰ ਰਹੀਆਂ ਹਨ। ਲੁਟੇਰਿਆਂ ਨੇ ਏਅਰਪੋਰਟ, ਬੈਂਕ, ATM ਤੇ ਭੀੜ ਭੜੱਕੇ ਵਾਲੇ ਬਾਜ਼ਾਰਾਂ ਚੋਂ ਨਿਕਲਦੇ ਲੋਕਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਰਾਹਾਂ ਵਿੱਚ ਆਪਣੀ ਲੁੱਟ ਦਾ ਸ਼ਿਕਾਰ ਬਣਾਉਣ ਦਾ ਨਵਾਂ ਢੰਗ ਖੋਜ ਲਿਆ ਹੈ। ਆਮ ਲੋਕਾਂ ਦੇ ਨਾਲ-ਨਾਲ ਵਿਦੇਸ਼ਾਂ ਤੋਂ ਪਰਤੇ ਭਾਰਤੀ ਵੀ ਰਾਤਾਂ ਦੇ ਸਫ਼ਰ ਤੇ ਧਾਰਮਿਕ ਸਥਾਨਾਂ ਦੀ ਯਾਤਰਾ ਕਰਨ ਤੋਂ ਡਰਦੇ ਹਨ। ਪੀੜਤ ਲੋਕਾਂ ਦਾ ਵੱਡਾ ਹਿੱਸਾ ਅਜਿਹੀਆਂ ਘਟਨਾਵਾਂ ਦੀ ਪੁਲਿਸ ਕੋਲ ਰਿਪੋਰਟ ਨਹੀਂ ਲਿਖਵਾਉਂਦਾ, ਕਿਉਂਕਿ ਉਹ ਆਪਣੇ ਤੇ ਪਰਿਵਾਰ ਨਾਲ ਅਪਰਾਧੀਆਂ ਵੱਲੋਂ ਕੀਤੇ ਜਾਣ ਵਾਲੀ ਕਿਸੇ ਖੌਫਨਾਕ ਘਟਨਾ ਤੋਂ ਦਹਿਸ਼ਤ ਵਿੱਚ ਹੁੰਦੇ ਹਨ। ਉਂਝ ਪੁਲਿਸ ਵੀ ਅਜਿਹੀਆਂ ਸ਼ਿਕਾਇਤਾਂ ਲਿਖਣ ਤੋਂ ਕੰਨੀ ਕਤਰਾਉਂਦੀ ਹੈ, ਕਿਉਂਕਿ ਗੈਂਗਸਟਰਾਂ ਦੀ ਮਾਰ ਹੇਠ ਤਾਂ ਸਾਰਿਆਂ ਦੇ ਪਰਿਵਾਰ ਹੀ ਆਉਂਦੇ ਹਨ। ਪੁਲਿਸ ਥਾਣਿਆਂ ਤੇ ਪੁਲਿਸ ਨਾਕਿਆਂ ਤੋਂ ਚੰਦ ਕੁ ਫੁੱਟ ਦੀ ਦੂਰੀ ਤੇ ਲੁਟੇਰੇ ਅਤੇ ਹੋਰ ਸਮਾਜ ਵਿਰੋਧੀ ਅਨਸਰ ਆਪਣਾ ਕਾਲਾ ਕਾਰਨਾਮਾ ਕਰਕੇ ਬੇਖੌਫ ਨਿਕਲ ਜਾਂਦੇ ਹਨ ਤੇ ਪੁਲਿਸ ਪਾਸੇ ਵੱਟ ਕੇ ਅਣਜਾਣ ਬਣੇ ਰਹਿਣ ਵਿੱਚ ਹੀ ਆਪਣੀ ਭਲਾਈ ਸਮਝਦੀ ਹੈ। ਰਾਤ ਨੂੰ ਕੰਮ ਤੋਂ ਘਰ ਪਰਤਣ ਵਾਲੇ ਕਿਰਤੀਆਂ, ਮੁਲਾਜ਼ਮਾਂ, ਪੱਤਰਕਾਰਾਂ ਅਤੇ ਇੱਥੋਂ ਤੱਕ ਕਿ ਸਾਦੇ ਕੱਪੜਿਆਂ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਵੀ ਪਿਸਤੌਲ ਦੀ ਨੋਕ ਤੇ ਲੁੱਟ ਲੈ ਜਾਣ ਦੀਆਂ ਵਾਰਦਾਤਾਂ ਹਰ ਸ਼ਹਿਰ ਕਸਬੇ ਵਿੱਚ ਵੱਡੀ ਗਿਣਤੀ ਵਿੱਚ ਵਾਪਰ ਰਹੀਆਂ ਹਨ। ਸੂਬੇ ਵਿੱਚ ਉਂਝ ਤਾਂ 24 ਘੰਟੇ ਹੀ ਕੋਈ ਵੀ ਸੁਰੱਖਿਆ ਨਹੀਂ ਹੈ, ਪਰੰਤੂ ਅੱਧੀ ਰਾਤ ਤੋਂ ਬਾਅਦ ਤਾਂ ਸਥਿਤੀ ਅਸਲੋਂ ਹੀ ਕਾਬੂ ਤੋਂ ਬਾਹਰ ਹੋ ਜਾਂਦੀ ਹੈ। ਲੁਟੇਰੇ ਸਮੁੱਚੇ ਪਰਿਵਾਰ ਦੀ ਹਾਜ਼ਰੀ ਵਿੱਚ ਘਰ ਦੀਆਂ ਕੰਧਾਂ ਟੱਪ ਕੇ ਪੈਸੇ, ਗਹਿਣੇ, ਗੈਸ ਸਿਲੰਡਰ ਆਦਿ ਜੋ ਵੀ ਕੁਝ ਹੱਥ ਲੱਗਦਾ ਹੈ ਲੁੱਟ ਕੇ ਰਫੂ ਚੱਕਰ ਹੋ ਜਾਂਦੇ ਹਨ।
ਇਹਨਾਂ ਘਟਨਾਵਾਂ ਦੇ ਚਸ਼ਮਦੀਦ ਗਵਾਹ ਅਪਰਾਧੀਆਂ ਦੀ ਨਿਸ਼ਾਨਦੇਹੀ ਕਰਨ ਦੀ ਜੁਰਅਤ ਨਹੀਂ ਦਿਖਾਉਂਦੇ, ਕਿਉਂਕਿ ਸਭ ਨੂੰ ਆਪਣੇ ਤੇ ਆਪਣੇ ਬੱਚਿਆਂ ਦੀ ਜਾਨ ਪਿਆਰੀ ਹੈ। ਜਦੋਂ ਜੇਲ੍ਹਾਂ ਥਾਣਿਆਂ ਵਿੱਚ ਬੰਦ ਅਪਰਾਧੀ ਮੋਬਾਈਲ ਫੋਨ ਰਾਹੀਂ ਨਸ਼ਾ ਵਿਕਰੀ, ਫਿਰੌਤੀ ਵਸੂਲੀ ਤੇ ਕਤਲ ਦੀਆਂ ਵਾਰਦਾਤਾਂ ਨੂੰ ਅਮਲੀ ਜਾਮਾ ਪਹਿਨਾ ਰਹੇ ਹੋਣ, ਤਾਂ ਫਿਰ ਕੋਈ ਆਮ ਨਾਗਰਿਕ ਸੁਰੱਖਿਅਤ ਮਹਿਸੂਸ ਕਿਵੇਂ ਕਰ ਸਕਦਾ ਹੈ? ਖਾਲੀ ਪਈਆਂ ਕੋਠੀਆਂ ਵਿੱਚ ਤਾਂ ਪਾਣੀ ਦੀਆਂ ਟੂਟੀਆਂ, ਭਾਂਡੇ, ਕੱਪੜੇ, ਫਰਨੀਚਰ ਆਦਿ ਕੀਮਤੀ ਸਮਾਨ ਤੇ ਲੁਟੇਰਾ ਗਰੋਹ ਬਹੁਤ ਹੀ ਆਸਾਨੀ ਨਾਲ ਹੱਥ ਸਾਫ਼ ਕਰ ਜਾਂਦਾ ਹੈ। ਹੁਣ ਤਾਂ ਲੁੱਟ ਖੋਹ ਕਰਨ ਪਿੱਛੇ ਸਬੂਤ ਮਿਟਾਉਣ ਲਈ ਕਤਲ ਕਰਨ ਦਾ ਰੁਝਾਨ ਵੀ ਤੇਜ਼ੀ ਨਾਲ ਵੱਧ ਰਿਹਾ ਹੈ। ਨਸ਼ਿਆਂ ਦਾ ਕਾਲਾ ਧੰਦਾ ਕਾਨੂੰਨ ਪ੍ਰਬੰਧ ਦੀ ਨਿੱਘਰ ਚੁੱਕੀ ਵਿਵਸਥਾ ਨਾਲ ਨੇੜਿਓਂ ਜੁੜਿਆ ਹੋਇਆ ਹੈ। ਜਦੋਂ ਸਿਆਸੀ ਰਸੂਖਵਾਨਾਂ, ਪੁਲਿਸ ਪ੍ਰਸ਼ਾਸਨ ਵਿਚਲੀਆਂ ਕਾਲੀਆਂ ਭੇਡਾਂ ਤੇ ਨਸ਼ਾ ਸਮਗਲਰਾਂ ਦਾ ਨਾਪਾਕ ਗੱਠਜੋੜ ਕਾਇਮ ਹੋ ਜਾਵੇ, ਤਾਂ ਸਮਝ ਲਓ ਸਮਾਜ ਮੁਕੰਮਲ ਤਬਾਹੀ ਦੇ ਰਸਤੇ ਤੇ ਤੁਰ ਪਿਆ ਹੈ। ਅਜਿਹਾ ਨਾਪਾਕ ਤਿੱਕੜੀ ਦੇ ਮੱਕੜ ਜਾਲ ਵਿੱਚ ਫਸੇ ਇਮਾਨਦਾਰ ਸਿਆਸਤਦਾਨ ਤੇ ਸਰਕਾਰੀ ਮੁਲਾਜ਼ਮ ਵੀ ਆਪਣੇ ਆਪ ਨੂੰ ਅਸੁਰੱਖਿਅਤ ਤੇ ਨਿਖੜੇ ਹੋਏ ਮਹਿਸੂਸ ਕਰਦੇ ਹਨ। ਅਜੋਕੀ ਬਦਤਰ ਸਥਿਤੀ ਨੂੰ ਜੇਕਰ ਗੰਭੀਰਤਾ ਨਾਲ ਨਾ ਲਿਆ ਗਿਆ, ਤਾਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਅਜਿਹੇ ਜੰਗਲ ਰਾਜ ਵਿੱਚ ਤਬਦੀਲ ਹੋ ਜਾਵੇਗਾ, ਜਿੱਥੇ ਚਾਰੇ ਪਾਸੇ ਡਰ ਭੈ ਦਾ ਮਾਹੌਲ ਹੋਵੇਗਾ ਤੇ ਹਰ ਨਾਗਰਿਕ ਆਪਣੇ ਆਪ ਨੂੰ ਖੌਫਜ਼ਦਾ ਮਹਿਸੂਸ ਕਰੇਗਾ। ਇਹਨਾਂ ਸਥਿਤੀਆਂ ਲਈ ਤਿੰਨ ਕਾਰਕ ਜ਼ਿੰਮੇਵਾਰ ਹਨ: ਲੋਕ ਵਿਰੋਧੀ ਨਵ ਉਦਾਰਵਾਦੀ ਨੀਤੀਆਂ ਦੇ ਸਿੱਟੇ ਵਜੋਂ ਵੱਧ ਰਹੀ ਮਹਿੰਗਾਈ, ਬੇਰੁਜ਼ਗਾਰੀ ਤੇ ਗਰੀਬੀ, ਸਰਕਾਰ ਤੇ ਕਾਨੂੰਨ ਪ੍ਰਬੰਧ ਦੀ ਮਸ਼ੀਨਰੀ ਦਾ ਭ੍ਰਿਸ਼ਟ ਹੋਣਾ, ਅਫਸਰਸ਼ਾਹਾਂ ਦਾ ਸਰਕਾਰੀਕਰਨ ਕਰਨਾ। ਇਹਨਾਂ ਅਲਾਮਤਾਂ ਦਾ ਹੱਲ ਕੀ ਹੈ? ਕੇਂਦਰੀ ਤੇ ਸੂਬਾਈ ਸਰਕਾਰ ਵੱਲੋਂ ਇੱਕੋ ਜਿਹੀ ਤਤਪਰਤਾ ਨਾਲ ਲਾਗੂ ਕੀਤੀਆਂ ਜਾ ਰਹੀਆਂ ਕਾਰਪੋਰੇਟ ਤੇ ਸਾਮਰਾਜ ਪੱਖੀ ਨੀਤੀਆਂ ਵਿੱਚ ਲੋਕ ਪੱਖੀ ਤਬਦੀਲੀ ਲਿਆਉਣ ਲਈ ਹਾਕਮ ਜਮਾਤਾਂ ਨੂੰ ਮਜਬੂਰ ਕਰਨ ਹਿੱਤ ਵੱਡੀ ਤੇ ਮਜ਼ਬੂਤ ਜਨਤਕ ਲਹਿਰ ਉਸਾਰਨੀ ਹੋਵੇਗੀ। ਨਿਰਾਸ਼ਤਾ ਵਸ ਸਮਾਜ ਵਿਰੋਧੀ ਕਿੱਤਿਆਂ ਵਿੱਚ ਗਲਤਾਨ ਹੁੰਦੀ ਜਾ ਰਹੀ ਨੌਜਵਾਨ ਪੀੜ੍ਹੀ ਉੱਚ ਮਿਆਰੀ ਵਿੱਦਿਆ ਤੇ ਗਾਰੰਟੀਸ਼ੁਦਾ ਰੋਜ਼ਗਾਰ ਦੇਣ ਰਾਹੀਂ ਹੀ ਦੇਸ਼ ਦੇ ਵਿਕਾਸ 'ਚ ਭਾਗੀਦਾਰੀ ਬਣਾਈ ਜਾ ਸਕਦੀ ਹੈ। ਨੌਜਵਾਨਾਂ ਦਾ ਵਿਦੇਸ਼ਾਂ ਵਿੱਚ ਕੂਚ ਕਰਨ ਦਾ ਰੁਝਾਨ ਵੀ ਸਿਰਫ ਗੱਲੀਂ ਬਾਤੀਂ ਨਹੀਂ, ਬਲਕਿ ਅਜਿਹੀ ਲੋਕ ਪੱਖੀ ਨੀਤੀ ਰਾਹੀਂ ਹੀ ਠੱਲ੍ਹਿਆ ਜਾ ਸਕਦਾ ਹੈ। ਦੂਜਾ ਭ੍ਰਿਸ਼ਟਾਚਾਰ ਦਾ ਮੁੱਦਾ ਲੋਕ ਸੰਘਰਸ਼ਾਂ 'ਚੋਂ ਤਪ ਕੇ ਨਿਕਲੀ ਲੋਕ ਪੱਖੀ ਵਿਚਾਰਧਾਰਾ ਨੂੰ ਪ੍ਰਣਾਏ ਪਰਪੱਕ ਸਿਆਸਤਦਾਨਾਂ, ਜਿਨ੍ਹਾਂ ਪਿੱਛੇ ਨਿਗਰਾਨੀ ਕਰਨ ਵਾਲੇ ਲੋਕਾਂ ਦਾ ਵੱਡਾ ਕਾਫਲਾ ਹੋਵੇ, ਦੀ ਸੱਤਾ 'ਚ ਭਾਈਵਾਲੀ ਨਾਲ ਹੀ ਖਾਸ ਹੱਦ ਤੱਕ ਹੱਲ ਕੀਤਾ ਜਾ ਸਕਦਾ ਹੈ। ਇਸ ਸੰਸਥਾਗਤ ਭ੍ਰਿਸ਼ਟਾਚਾਰ ਨੂੰ ਚੇਤੰਨ ਲੋਕਾਂ ਦੀ ਪਾਰਖੂ ਜਥੇਬੰਦੀ ਦੇ ਬੱਝਵੇਂ ਤੇ ਸਮਝੌਤੇ ਰਹਿਤ ਘੋਲ ਹੀ ਰੋਕ ਸਕਦੇ ਹਨ। ਅਫਸਰਸ਼ਾਹੀ ਦਾ ਸਰਕਾਰੀਕਰਨ ਇਸ ਕਰਕੇ ਕੀਤਾ ਜਾਂਦਾ ਹੈ ਤਾਂ ਜੋ ਹੁਕਮਰਾਨਾਂ ਹੁਕਮਰਾਨ ਧੜਾਂ ਤੇ ਲੋਟੂ ਜਮਾਤਾਂ ਦੀ ਰਾਖੀ ਕਰਨ ਵਾਲੀਆਂ ਵਿਰੋਧੀ ਪਾਰਟੀਆਂ ਧਨ ਇਕੱਠਾ ਕਰਨ ਲਈ ਸਰਕਾਰੀ ਮਸ਼ੀਨਰੀ ਦੀ ਖੁੱਲ੍ਹ ਕੇ ਦੁਰਵਰਤੋਂ ਕਰ ਸਕਣ। ਅਜਿਹੇ ਸਮਾਜ ਵਿੱਚ ਵੱਧ ਰਹੀ ਅਰਾਜਕਤਾ ਤੇ ਕਾਨੂੰਨੀ ਪ੍ਰਬੰਧ ਦੀ ਸਥਿਤੀ ਨਿਘਾਰ ਆਉਣ ਰੋਕਣਾ ਅਸੰਭਵ ਹੈ। ਇੱਕ ਹਕੀਕੀ, ਇਮਾਨਦਾਰ ਤੇ ਲੋਕਾਂ ਪ੍ਰਤੀ ਜਵਾਬਦੇਹ ਸਰਕਾਰ ਦੀ ਕਾਇਮੀ ਅਤੇ ਸਵਾਰਥੀ ਹਿੱਤਾਂ ਲਈ ਅਫਸਰਸ਼ਾਹੀ ਦਾ ਸਰਕਾਰੀਕਰਨ ਰੋਕੇ ਜਾਣ ਤੋਂ ਬਿਨਾਂ ਸੁਰੱਖਿਅਤ ਸਮਾਜ ਦਾ ਸੁਪਨਾ ਵੀ ਨਹੀਂ ਲਿਆ ਜਾ ਸਕਦਾ। ਅਫਸਰਸ਼ਾਹੀ ਦੇ ਸਰਕਾਰੀਕਰਨ ਸਦਕਾ ਹੀ ਕਿਸੇ ਘਟਨਾ ਪ੍ਰਤੀ ਉਸ ਦੀ ਜ਼ਿੰਮੇਵਾਰੀ ਤੈਅ ਨਹੀਂ ਕੀਤੀ ਜਾਂਦੀ। ਪੰਜਾਬ ਕਿਸੇ ਸਮੇਂ ਔਰਤਾਂ ਤੇ ਗੈਰ ਪੰਜਾਬੀਆਂ ਸਮੇਤ ਸਮੁੱਚੇ ਪ੍ਰਾਂਤ ਵਾਸੀਆਂ ਲਈ ਅਤੀ ਸੁਰੱਖਿਅਤ ਸਥਾਨ ਮੰਨਿਆ ਜਾਂਦਾ ਸੀ। ਹੁਣ ਇਹ ਸਥਿਤੀ ਸੁਪਨਾ ਬਣ ਕੇ ਹੀ ਰਹਿ ਗਈ ਹੈ। ਸਮਾਜਿਕ ਚੇਤਨਾ ਨਾਲ ਲੈਸ ਸਮਾਜ ਵੱਲੋਂ ਲੋਕ ਪੱਖੀ ਸਰਕਾਰ ਦੀ ਕਾਇਮੀ ਰਾਹੀਂ ਜਨ ਹਿੱਤਾਂ ਦੇ ਅਨੁਰੂਪ ਆਰਥਿਕ ਨੀਤੀਆਂ ਲਾਗੂ ਕਰਨ ਨਾਲ ਹੀ ਅਪਰਾਧੀਆਂ, ਕੁਰਪਟ ਸਿਆਸਤਦਾਨਾਂ ਤੇ ਭ੍ਰਿਸ਼ਟ ਅਫਸਰਸ਼ਾਹੀ ਦੀ ਨਾਪਾਕ ਤਿੱਕੜੀ ਦਾ ਲੱਕ ਭੰਨਿਆ ਜਾ ਸਕਦਾ ਹੈ।